I don't care. ਉਹ ਬਈ ਮੈਂ ਤੁਹਾਨੂੰ ਨਹੀਂ ਕਿਹਾ, Don ਬਾਲੀਵੁੱਡ ਦਾ ਤੇ ਪੰਜਾਬੀ ਗੀਤਾਂ ਦਾ। ਗੱਲ ਮੈਂ ਦਿਲਜੀਤ ਦੀ ਕਰਦੀ ਪਈ ਹਾਂ। ਆ ਜਿਹੜਾ ਹੁਣ ਗੀਤ ਆਇਆ ਹੈ, I don't care ਦੁਨੀਆ ਕੀ ਬੋਲਦੀ, ਮੈਂ ਤੇ ਦੇਣਾ ਹੈ ਜਵਾਬ ਮੇਰੀ ਮਾਂ ਨੂੰ। ਜਦੋਂ ਇਹ ਸਾਰਾ ਗੀਤ ਸੁਣੀਦਾ ਨਾ, ਮੈਂ ਤੇ ਕਰਦਾ ਫਲਾਈ ਫਿਰਦਾ, ਸੱਚਮੁੱਚ ਫਲਾਈ ਕਰਦਾ ਫਿਰਦਾ। ਤੇ ਕਦੀ ਕਦੀ ਤੇ ਇੰਜ ਲੱਗਦਾ ਹੈ ਵੀ ਦਿਲਜੀਤ ਸਿਆਂ ਤੈਨੂੰ ਤੇ ਇਹ ਵੀ ਨਹੀਂ ਦੱਸਣ ਦੀ ਲੋੜ ਵੀ ਤੈਨੂੰ ਕਿਸੇ ਨੇ ਕੀ ਕਿਹਾ, ਪੁੱਛ ਨਾ। ਇਸ ਵੇਲੇ ਤੂੰ ਅੱਵਲ ਹੈ, ਤੂੰ ਉਸ ਮੁਕਾਮ ਤੇ ਪਹੁੰਚ ਗਿਆ ਹੈ ਜਿਹਦੇ ਉੱਤੇ ਰੱਬ, ਵਾਹਿਗੁਰੂ, ਖੁਦਾ, ਅੱਲਾ, ਪਰਮੇਸ਼ਵਰ ਤੇ ਜਾਂ ਲੈ ਲਾ ਕੁਦਰਤ ਬੜੀ ਮਿਹਰਬਾਨ ਹੈ। ਤੇ ਭਲਾ ਆ ਬੰਦਾ ਕੀ ਕਰ ਲੂਗਾ? ਕਿਤੇ ਨਾ ਕਿਤੇ ਕਿਸੇ ਦਾ ਤੇ ਸ਼ੈਤਾਨੀ ਦਿਮਾਗ ਹੁੰਦਾ ਹੀ ਹੈ। ਕਿਤੇ ਲੋਕੀ ਇੰਨੀ ਜੀ ਆਇਆਂ ਕਰਦੇ ਆ। ਆ ਦੇਖੋ ਸ਼ੋਅ ਹੈ ਨਾ, mumbai ਸ਼ੋਅ, ਡੱਬਾ ਵਾਲੇ ਡੱਬਾ ਵਾਲੇ ਕਹਿੰਦੇ ਕਿ ਸਾਡਾ ਕੰਮ ਪਤਾ ਕੀ ਹੈ? ਸਾਡਾ ਕੰਮ ਹੈ ਜਿਵੇਂ ਦਿਲਜੀਤ ਦਿਲੋਂ ਗਾਉਂਦਾ ਹੈ ਤੇ ਦਿਲ ਜਿੱਤਦਾ ਹੈ। ਅਸੀਂ ਰੋਟੀ ਬਣਾ ਕੇ, ਘਰ ਦੀ ਰੋਟੀ ਬਣਾ ਕੇ, ਡੱਬੇ ਵਾਲੇ ਦਾ ਕੰਮ ਆ ਦਿਲੋਂ ਖਾਣ ਵਾਲੇ ਤੱਕ ਪਹੁੰਚਾਉਣਾ। ਕਿਤੇ ਪੱਬਾਂ ਭਾਰ ਹੋਈ ਹੈ mumbai. ਤੇ ਆ ਸਾਡੇ ਆ chandigarh ਆਉਣਾ ਸੀਗਾ, ਹਾਲ ਪਾ ਰਿਹਾ, ਕਿਤੇ ਐ ਨਾ ਹੋ ਜਾਏ, ਕਿਤੇ ਉਹ ਨਾ ਹੋ ਜਾਏ, ਦਿਲਜੀਤ ਨੇ ਇਹ ਕਰ ਦੇਣਾ, ਦਿਲਜੀਤ ਸਟੇਜ ਤੇ ਬੱਚੇ ਨਾ ਬੁਲਾਵੇ। ਹਾਏ ਹਾਏ, ਅਖੇ ਤੁਹਾਡੇ ਬੱਚਿਆਂ ਦੇ ਕੰਨ ਬੋਲੇ ਹੋ ਜਾਣਗੇ। ਉਹ ਭਾਈ ਦਿਲਜੀਤ ਨੇ ਨਹੀਂ ਕਿਹਾ ਬੱਚੇ ਲੈ ਕੇ ਆਓ। ਜਦੋਂ ਬੱਚਾ ਕਹਿੰਦਾ ਨਾ ਮੈਂ ਤੁਰਲੇ ਵਾਲੀ ਪੱਗ ਬੰਨ੍ਹ ਕੇ, ਚਾਦਰਾ ਲਾ ਕੇ, ਨਿੱਕਾ ਦਿਲਜੀਤ ਬਣ ਕੇ ਜਾਣਾ ਹੈ। ਇਹ ਜਿਹੜੇ ਆਂਦੇ ਸੀ ਨਾ ਇਹ ਸਾਡੇ ਮਨੁੱਖੀ ਅਧਿਕਾਰ ਆ, ਤੁਸੀਂ ਨਿਆਣਿਆਂ ਦੇ ਅਧਿਕਾਰਾਂ ਦਾ ਘਾਣ ਕੀਤਾ। ਜਿਹੜੇ ਨਿਆਣਿਆਂ ਨੂੰ ਚਾਅ ਸੀ ਨਾ ਅਸੀਂ ਸਟੇਜ ਤੇ ਦਿਲਜੀਤ ਦੇ ਨਾਲ ਚੜ੍ਹਨਾ, ਜੱਫੀ ਪਾਉਣੀ ਹੈ, ਉਹ ਜਦੋਂ ਵੱਡੇ ਹੋਏ ਉਹਨਾਂ ਨੇ ਦੇਖਿਆ ਨਾ ਵੀ ਕਿਹੜੇ ਸੀਗੇ, ਤੇ ਤੁਹਾਨੂੰ ਵੀ ਪਤਾ ਹੀ ਹੋਣਾ ਵੀ ਤੁਸੀਂ ਕਿਹੜੀ ਸੋਚ ਨਾਲ ਆ ਇੱਕ ਦੋ ਜਣੇ ਲੱਗੇ ਆ। ਫਿਰ ਸੋਚੀਦਾ ਛੱਡੋ ਠਾਂ, ਇਹ ਪੰਜਾਬ ਦੇ ਨਹੀਂ ਹੋਣੇ ਤਾਂ ਹੀ ਇਦਾਂ ਕਰਦੇ ਆ। ਭਾਈ ਦਿਲਜੀਤ ਸਿਆਂ ਕਿਤੇ ਇਹ ਨਾ ਸੋਚੀ ਵੀ ਪੰਜਾਬੀ ਤੈਨੂੰ ਪਸੰਦ ਨਹੀਂ ਕਰਦੇ, ਪੰਜਾਬੀ ਤੇ ਪੱਬਾਂ ਭਾਰ ਹੋਏ। ਦਿਲਜੀਤ ਸਿਆਂ ਮਿਹਨਤ ਤੇਰੀ ਤੇ ਟੌਰ ਸਾਡਾ। ਮੈਂ ਹੂੰ ਪੰਜਾਬ, ਪੰਜਾਬ, ਪੰਜਾਬੀ, ਪੰਜਾਬੀਅਤ, ਪੰਜਾਬੀ ਆ ਗਏ ਓਏ। ਦਿਲਜੀਤ ਸਿਆਂ ਤੂੰ ਸਿਖਾਇਆ ਸਾਨੂੰ। ਮੈਨੂੰ ਕਈ ਵਾਰੀ ਐਂ ਜਾਪਦਾ ਹੈ ਵੀ ਆ ਜਿਹੜੀ ਤੁਰਲੇ ਵਾਲੀ ਪੱਗ ਆ, ਹੁਣ ਕਿਤੇ ਇਹ ਨਾ ਹੋਵੇ ਵੀ ਸੋਚਦੇ ਹੋਣੇ ਆ ਹੋਰ ਕਹਿ ਦੇਣ ਭਈ ਦਿਲਜੀਤ ਦੇ ਨਾਲ ਜਿਹੜੀ ਇਹ ਤੁਰਲੇ ਵਾਲੀ ਪੱਗ ਬੰਨ੍ਹਦਾ ਨਾ, ਇਹ ਪੱਗ ਨਾ ਏਦਾਂ ਬੰਨੇ, ਇਹ ਪੱਗਾਂ ਬਾਰ-ਬਾਰ ਬਦਲ ਕੇ ਨਾ ਆਵੇ। ਬਈ ਗੁਰਪ੍ਰਤਾਪ ਸਿਆਂ ਇਹਦਾ ਧਿਆਨ ਰੱਖਣਾ ਪੈਣਾ ਹੈ। ਉਹਨਾਂ ਨੇ ਕਹਿਣਾ ਪਹਿਲਾਂ ਬੰਦਾ ਬੈਨ ਕਰ ਦੋ ਜੀ, ਇੱਕੋ ਵਾਰੀ ਜੋ ਪਾਇਆ ਉਹ ਸਟੇਜ ਤੇ ਲੈ ਕੇ ਜਾਣਾ। ਦਿਲਜੀਤ ਸਿਆਂ ਤੇਰੀ ਵਰਦੀ ਜਿਹੜੀ ਹੈ ਨਾ, ਥੋੜਾ ਉੱਤੋਂ ਮੈਨੂੰ ਲੱਗਦਾ ਵੀ ਗੜਬੜ ਉੱਥੇ ਹੋ ਜਾਂਦੀ ਆ। ਕਿੱਥੇ ਐਡੇ ਐਡੇ ਬ੍ਰਾਂਡ, ਇੰਟਰਨੈਸ਼ਨਲ ਵਿਸ਼ਵ ਪੱਧਰ ਦੇ ਟੌਪ ਦੇ ਬ੍ਰਾਂਡ ਆ, ਸਾਡੇ ਵਰਗੇ ਉਡੀਕਦੇ ਰਹਿੰਦੇ ਜੇ ਕਿਤੇ ਸੇਲ ਲੱਗੀ ਤੇ ਕੋਈ ਮਾੜਾ ਮੋਟਾ ਲੈ ਲਾਂਗੇ ਉੱਥੋਂ ਸਮਾਨ। ਮੈਨੂੰ ਕਈ ਵਾਰੀ ਐ ਲੱਗਦਾ ਜੇ ਉਹਨਾਂ ਨੇ ਐਡੀਆਂ ਐਡੀਆਂ ਜੈਕਟਾਂ ਦੇ ਉੱਤੇ ਦਿਲਮਨਾਤੀ ਟੂਰ ਲਿਖ ਕੇ ਇੰਨਾ ਕੁਛ ਕਰ ਦਿੱਤਾ, ਉਹ ਆਂਦੇ ਆ ਦਿਲਜੀਤ ਬ੍ਰਾਂਡ ਆ ਤੇ ਨਾਲ ਸਾਡੇ ਬ੍ਰਾਂਡ ਪ੍ਰਮੋਟ ਹੋ ਜਾਣਗੇ। ਵਿਸ਼ਵ ਦੇ ਬ੍ਰਾਂਡ ਕੌਣ ਪ੍ਰਮੋਟ ਕਰ ਰਿਹਾ? ਪੰਜਾਬੀ ਕਰ ਰਿਹਾ। ਇੱਕ ਦਸਤਾਰ ਵਾਲਾ ਸਰਦਾਰ ਪ੍ਰਮੋਟ ਕਰ ਰਿਹਾ। ਮੈਨੂੰ ਲੱਗਦਾ ਜਿਹੜਾ ਮੈਂ ਆਖਿਆ ਨਾ ਦਸਤਾਰ ਵਾਲਾ, ਦਸਤਾਰ ਜਿਹੜੀ ਉਹ ਹਜਮ ਨਹੀਂ ਹੁੰਦੀ ਪਈ। ਤੇ ਜਿਹੜੀ ਜਨਤਾ ਹੈ ਉਹਨਾਂ ਨੂੰ ਪੁੱਛ ਕੇ ਵੇਖੋ। ਤੇ ਮੈਂ ਸੁਣਦੀ ਪਈ ਸੀ, ਕਹਿੰਦਾ ਹੈਗਾ ਤੇ ਮੈਂ ਹਰਿਆਣੇ ਤੋਂ ਆ, ਪਰ ਪੰਜਾਬੀ ਆ ਗਏ ਓਏ, ਇਹ ਦਿਲਜੀਤ ਨੇ ਸਾਡਾ ਦਿਲ ਲੁੱਟ ਲਿਆ। ਦਿਲਜੀਤ ਜੰਪਲ ਪੰਜਾਬ ਦਾ ਏ, ਮਾਣ ਨਾਲ ਕਹਿੰਦਾ ਪੰਜਾਬੀ ਆ ਗਏ ਹੋਏ, ਪਰ ਉਹਨੇ ਕਿਤੇ ਇਹ ਤੇ ਨਹੀਂ ਆਖਿਆ ਵੀ ਤੁਸੀਂ ਮਾੜੇ ਹੋ। ਕਦੀ ਸੁਣਿਆ ਜੇ ਉਹਨੇ ਕਿਹਾ ਹੋਵੇ ਵੀ ਕੋਈ ਮਾੜਾ? ਭਲਾ ਇਹ ਸੋਚਿਆ ਜੇ ਕਿ ਮੈਨੂੰ ਲੱਗਦਾ ਜਿਹੜੇ ਐਡੇ ਐਡੇ ਬ੍ਰਾਂਡਾਂ ਵਾਲੇ ਆ ਨਾ, ਇਹਨਾਂ ਨੇ ਕਹਿਣਾ ਦਿਲਜੀਤ ਸਿੰਘ ਆ ਕੁੜਤੇ ਚਾਦਰੇ ਤੁਰਲੇ ਵਾਲੀ ਪੱਗ, ਇਹਨਾਂ ਨੇ ਠੱਪੇ ਲਾ ਦੇਣੇ ਆਪਣੇ ਬ੍ਰਾਂਡਾਂ ਦੇ ਵੀ ਹੁਣ ਤੁਰਲੇ ਵਾਲੀ ਪੱਗ ਵੀ ਫਲਾਨੇ ਬ੍ਰਾਂਡ ਦੀ ਪਾਈ ਆ ਮੈਂ। ਅਸੀਂ ਤਾਂ ਇਹ ਉਡੀਕਦੇ ਆ ਵੀ ਬ੍ਰਾਂਡਾਂ ਨੇ ਇੰਜ ਕਰਨਾ, ਤੇ ਇਹ ਆਖੀ ਜਾਂਦੇ ਆ ਗਾਣਾ ਨਾ ਗਾਈ, ਤੂੰ ਤੇ ਸਟੇਜ ਤੇ ਨੱਚਦਾ ਥੋੜੀ, ਤੂੰ ਤੇ ਸ਼ਰਾਬ ਪੀਣ ਲਾ ਦਿੰਦਾ। ਨਿਆਣੇ ਜਿਹੜੇ ਆ ਉਹਨਾਂ ਨੂੰ ਸ਼ਰਾਬ ਦਾ ਪਤਾ ਲੱਗਦਾ ਪਿਆ, ਉਹਨਾਂ ਦੇ ਤੇ ਕੰਨ ਬੋਲੇ ਹੋ ਜਾਣੇ। ਆਪਣਿਆਂ ਦੇ ਨਹੀਂ, ਉਹ ਜਿਹੜੇ ਉੱਥੇ ਖੁਸ਼ ਹੋਣ ਆਏ, ਨੱਚਣ ਟੱਪਣ ਆਏ, ਉਹਨਾਂ ਦੇ ਨਿਆਣਿਆਂ ਦੇ। ਆ ਗਈ ਨਾ ਉਹ ਗੱਲ ਵੀ ਸਾਨੂੰ ਆਦਤ ਆ, ਆਪਣੇ ਘਰ ਦਾ ਪਤਾ ਨਹੀਂ ਹੁੰਦਾ ਤੇ ਗਵਾਂਢ ਦਾ ਸਾਰਾ ਪਤਾ, ਫਿਕਰ ਸਾਰਾ ਗਵਾਂਢ ਦਾ ਰੱਖਦੇ ਆ। ਇਹ ਤਾਂ ਆ, ਬਸ ਇਹ ਆ ਵੀ ਅੰਦਰ ਦੀ ਬਦਹਜਮੀ ਜੀ ਆ ਸਾਡੀ ਕਿਤੇ ਨਾ ਕਿਤੇ। ਹੁਣ ਕੀ ਕਵਾਂ ਵੀ ਸਾਡੀ ਜਿਹੜਾ ਪਾਲਣ ਪੋਸ਼ਣ ਆ ਨਾ, ਕਈ ਵਾਰੀ ਉਹਦੇ 'ਚ ਕਿਤੇ ਕਮੀ ਰਹਿ ਜਾਂਦੀ ਆ ਤੇ ਅਸੀਂ ਫਿਰ ਕੀ ਬਣ ਜਾਂਦੇ ਆ, ਨਕਾਰਾਤਮਕ। ਵੀ ਜਿਵੇਂ ਗਲਤੀਆਂ ਕੱਢਣ ਦਾ ਜਿੰਮਾ ਹੀ ਸਾਨੂੰ ਦੇ ਦਿੱਤਾ, ਅਸੀਂ ਗਲਤੀਆਂ ਕੱਢਣੀਆਂ। ਉਹ ਦਿਲਜੀਤ 'ਚ ਗਲਤੀ ਕਿੱਥੋਂ ਲੱਭ ਲੋਗੇ? ਉਹ ਜਿਹੜਾ ਨਿਆਣਿਆਂ ਨੂੰ ਜੱਫੀਆਂ ਪਾ ਪਾ ਮਿਲਦਾ ਹੈ, ਉਹ ਡਾਂਸਰ ਨਾਲ ਜਿਹੜੀ ਨੱਚਦੀ ਪਈ ਸੀ ਕੁੜੀ ਮੁਟਿਆਰ, ਉਹਦੇ ਧਿਆਨ ਪੈ ਗਿਆ ਕਿ ਉਹਦੇ ਪੈਰ ਤੇ ਸੱਟ ਲੱਗੀ ਆ। ਕਹਿੰਦਾ ਵੀ ਤੂੰ ਬਹਿ ਜਾ, ਮੈਂ ਆਪੇ ਸਾਂਭ ਲੂੰ। ਕਿੰਨਾ ਚਾਅ ਸੀਗਾ ਉਹਨੂੰ ਨੱਚਣ ਦਾ ਕੁੜੀ ਨੂੰ। ਉਹ ਮੁਟਿਆਰ ਆਂਦੀ ਨਾ ਮੈਂ ਨੱਚਣਾ, ਮੈਂ ਤੇ ਦਿਲਜੀਤ ਦੇ ਨਾਲ ਨੱਚਣਾ। ਉੱਥੋਂ ਸਮਝ ਆਉਂਦੀ ਹੈ ਇਹ ਕੋਈ ਆਮ ਸਟੇਜ ਨਹੀਂ ਹੈ, ਤੇ ਆਮ ਬੰਦੇ ਲਈ ਵੈਸੇ ਸਟੇਜ ਹੁੰਦੀ ਵੀ ਨਹੀਂ ਹੈ, ਤੇ ਜੇ ਕਿਤੇ ਆਮ ਬੰਦੇ ਨੂੰ ਸਟੇਜ ਨਾ ਮਿਲੇ ਨਾ, ਉਹ ਇਸ ਤਰ੍ਹਾਂ ਦੇ ਮੌਕੇ ਵੀ ਭਾਲਦਾ ਵੀ ਇਹ ਤਾਂ ਐਂ ਕਰ ਦਿੰਦਾ, ਇਹ ਕੁਤਾਹੀ ਹੋ ਰਹੀ ਹੈ। ਲੋਕੀ ਪੱਬਾਂ ਭਾਰ ਨੇ ਆ mumbai ਵਾਲੇ, ਉਹ ਕਹਿੰਦੇ ਨੇ ਆ ਗਿਆ ਸਾਡਾ ਦਿਲਜੀਤ। ਬਾਲੀਵੁੱਡ ਨੂੰ ਪਤਾ ਹੈ ਕਿ ਦਿਲਜੀਤ ਅਦਾਕਾਰ ਹੈ, ਕਲਾਕਾਰ ਹੈ, ਗਾਇਕ ਹੈ। ਜਦੋਂ ਇੰਨੀਆਂ ਸਾਰੀਆਂ ਗੱਲਾਂ ਇੱਕ ਸਰਦਾਰ 'ਚ ਆ ਨਾ, ਉਹਨਾਂ ਨੂੰ ਪਤਾ ਹੈ ਵੀ ਉਹਨਾਂ ਲਈ ਉਹ ਹੀਰਾ ਹੈ, ਅਨਮੋਲ ਹੀਰਾ। ਤੇ ਪੱਬਾਂ ਭਾਰ ਹੋਏ ਨੇ, ਪੰਜਾਬ ਦਾ Don ਬਣਾਇਆ ਉਹਨਾਂ ਨੇ ਉਹਨੂੰ, ਉਡੀਕਿਆ ਉਹਨੂੰ, ਪੂਰਾ ਉਡੀਕਦੇ ਪਏ ਨੇ। ਚਾਅ ਦੇਖ ਲਓ ਤੁਸੀਂ, ਅਗਲੇ ਜੈਕਟਾਂ ਪਾ ਕੇ Don ਦੀਆਂ, ਪੰਜਾਬੀ ਆ ਗਏ ਹੋਏ। ਹੁਣ ਕਿਤੇ ਜੇ ਮਹਾਰਾਸ਼ਟਰਾ ਵਾਲਿਆਂ ਨੇ, ਡੱਬਾ ਵਾਲਿਆਂ ਨੇ ਲਿਖ ਲਿਆ ਮੈਂ ਹੂੰ ਪੰਜਾਬ, ਤੇ ਨਾ ਹੁਣ ਉਹਨਾਂ ਤੇ ਕੇਸ ਚਲਾ ਦੋਗੇ? ਭਾਈ ਇਹ ਚਾਅ ਆ, ਇਹ ਪ੍ਰਾਹੁਣਾਚਾਰੀ ਹੈ, ਇਹ ਚਾਅ ਆ ਵੀ ਅਸੀਂ ਉਡੀਕਦੇ ਸਾਂ ਆ। ਇਹ ਆਂਦਾ ਹੈ ਮਿਲਾਪੜੇ ਹੋਣਾ, ਗੱਲਾਂ ਬਾਤਾਂ 'ਚ ਨਹੀਂ, ਕਰਕੇ ਵਿਖਾਉਣਾ ਪੈਂਦਾ। ਅਗਲਿਆਂ ਨੇ ਦਿਲ ਦਿਲਜੀਤ ਦਾ ਵੀ ਜਿੱਤ ਲਿਆ ਤੇ ਆਮ ਜਨਤਾ ਦਾ, ਤੇ ਪੰਜਾਬੀ ਤੇ ਉਹਨਾਂ ਨੇ ਆਪਣੇ ਕਰ ਹੀ ਲਿਆ। ਪੰਜਾਬੀ ਦਿਲ ਦੇ ਨਹੀਂ ਮਾੜੇ ਹੁੰਦੇ, ਤੇ ਪੰਜਾਬੀ ਜਿਹੜੇ ਆ ਉਹ ਤਾਂ ਤੁਸੀਂ ਮਾੜਾ ਜਿਹਾ ਉਹਨਾਂ ਤੋਂ, ਤੁਸੀਂ ਉਹਨਾਂ ਦੇ ਨਾਲ ਚੱਲੋ, ਹੱਸੋ ਖੇਡੋ, ਉਹ ਤਾਂ ਜਾਨ ਵਾਰ ਦੇਣ ਵਾਲੇ ਆ। ਜੇ ਕੋਈ ਸ਼ੱਕ ਆ ਤੇ ਇਤਿਹਾਸ ਪੜ੍ਹ ਲਿਓ। ਇਤਿਹਾਸ ਜਿਹੜਾ ਹੈ ਨਾ, ਸੱਚ ਮੈਂ ਮੈਨੂੰ ਕਹਿਣ ਦੀ ਲੋੜ ਨਹੀਂ, ਆਪੇ ਤੁਹਾਨੂੰ ਸਮਝ ਆ ਜਾਊਗੀ। ਪੰਜਾਬ ਤੇ ਸਾਰਾ ਮੋਹ ਪਿਆਰ ਦਾ ਭਰਿਆ ਤੇ ਪੰਜਾਬ ਵਾਲਿਆਂ ਨੇ ਰੌਲਾ ਪਾਇਆ ਵੀ ਦਿਲਜੀਤ ਨੇ ਲੁਧਿਆਣੇ ਆਉਣਾ ਇਕੱਤੀ ਤਰੀਕ ਨੂੰ। ਦੇਖੋ ਨਾਲੇ ਰੌਲਾ ਕਿਵੇਂ ਪੈ ਗਿਆ। ਉਹ ਕਹਿੰਦੇ ਵੀ ਤੂੰ chandigarh ਆਇਆ ਸੀਗਾ ਤੇ chandigarh ਵਾਲਿਆਂ ਨੂੰ ਹਜਮ ਨਹੀਂ ਹੋਇਆ, ਤੂੰ ਆਪਣੇ ਪਿੰਡ ਆ, ਜਦੋਂ ਤੂੰ ਪਿੰਡ ਆਇਆ ਦੇਖੀ ਪੰਜਾਬੀ ਸੇਵਾ ਕਰਦੇ ਕਿਵੇਂ ਅਸੀਂ ਤੈਨੂੰ ਉਡੀਕਦੇ ਆਂ। ਆ ਦਿਲਜੀਤ ਨੇ ਮਾੜੀ ਜਿਹੀ ਗੱਲ ਕੀਤੀ, ਭਾਈ ਮੇਰੀ ਸਟੇਜ ਵਿਚਕਾਰ ਹੋਣੀ ਚਾਹੀਦੀ ਆ, ਮੈਂ ਸਾਰਿਆਂ ਵੱਲ ਵੇਖਾਂ, ਘੁੰਮਾਂ ਸਟੇਜ ਤੋਂ ਤੇ ਸਾਰਿਆਂ ਨੂੰ ਵੇਖਾਂ, ਤੁਸੀਂ ਮੇਰੇ ਹੋਰ ਨੇੜੇ ਹੋ ਜਾਓਗੇ। ਉਹਨੇ ਕਹਿਤਾ ਵੀ ਅਗਲੀ ਵਾਰੀ ਇਹ ਇਨਫਰਾਸਟ੍ਰਕਚਰ ਵਧੀਆ ਕਰ ਲਓ। ਹਾਲ ਪਾ ਰਿਹਾ ਬਈ chandigarh ਬੜਾ ਸੋਹਣਾ ਬਣਿਆ, ਜਿਹਨੇ ਬਣਾਇਆ ਉਹਨੂੰ ਕੀ ਪਤਾ ਸੀਗਾ ਕਿ ਕੋਈ ਐਸਾ ਕਲਾਕਾਰ ਆ ਜਾਣਾ ਹੈ, ਥਾਂ ਘਟ ਜਾਣੀ ਹੈ। ਉਹ ਜਿਹਦੀਆਂ ਤੀਹ ਮਿੰਟਾਂ 'ਚ, ਅੱਧੇ ਘੰਟੇ 'ਚ ਸੋਲਡ ਆਊਟ ਹੋ ਜਾਂਦਾ ਉਹ Coachella ਵਾਲਾ ਕਲਾਕਾਰ। ਤੁਹਾਨੂੰ ਤੇ ਉਹੀ ਇੰਨਾ ਮਾਣ ਕਰਨਾ ਚਾਹੀਦਾ ਵੀ ਇੰਡੀਆ ਦਾ ਕੋਈ ਬੰਦਾ ਇੱਥੇ ਪਹੁੰਚ ਗਿਆ ਔਰ ਸਾਡੇ ਲਈ ਮਾਣ ਵਾਲੀ ਗੱਲ ਆ। ਉਹ ਪੰਜਾਬ ਇੰਡੀਆ ਦਾ ਹਿੱਸਾ ਏ ਤੇ ਪੰਜਾਬ ਇਕੱਲਾ ਥੋੜ੍ਹਾ, ਇੰਡੀਆ ਪੂਰਾ ਨਾਲ ਆ। ਨਾਲੇ ਜਿੱਥੇ ਜਾਂਦਾ ਏ ਕੁਛ ਕੁ ਜਣੇ ਬੋਲੀ ਜਾਂਦੇ ਆ, ਜਨਤਾ ਸਾਰੀ ਉਹਦੇ ਨਾਲ ਆ। ਤੇ ਮੈਂ ਕਈ ਵਾਰੀ ਸੋਚਦੀ ਆ ਵੀ ਜੇ ਕਿਤੇ ਵੋਟਾਂ ਹੁੰਦੀਆਂ ਤੇ ਹਾਏ ਹਾਏ ਕੀ ਬਣਨਾ ਸੀਗਾ ਸਿਆਸਤਦਾਨਾਂ ਦਾ, ਜੇ ਕਿਤੇ ਦਿਲਜੀਤ ਨੂੰ ਵੋਟਾਂ ਪੈਣੀਆਂ ਹੁੰਦੀਆਂ ਤੇ ਇਹਨੂੰ ਦਿਲਜੀਤ ਨੂੰ ਤੇ ਕੈਨੇਡਾ, ਅਮਰੀਕਾ, ਮੈਨੂੰ ਤਾਂ ਕਈ ਵਾਰੀ ਐਂ ਲੱਗਦਾ ਹੁੰਦਾ ਵੀ ਸਾਰੇ ਯੂਰਪ ਨੇ, ਪਾਕਿਸਤਾਨ ਕੀ ਅਫਗਾਨਿਸਤਾਨ, ਸਭ ਨੇ ਵੋਟਾਂ ਪਾ ਦੇਣੀਆਂ ਸੀ। ਕਹਿੰਦੇ ਨੇ ਪਾਕਿਸਤਾਨ ਲੈ ਜਾਓ ਇਹਨੂੰ, ਤੂੰ ਪਾਕਿਸਤਾਨ ਚਲਾ ਜਾ। ਪਾਕਿਸਤਾਨ ਸਾਥੋਂ ਕਿਤੇ ਹੈ ਵੀ ਦੂਰ ਆ? ਕਿਉਂ ਨਹੀਂ, ਬੰਦੇ ਹੀ ਵਸਦੇ ਨੇ ਉੱਥੇ। ਜਿੱਦਣ ਉਹਨੂੰ ਕਹਿਤਾ ਸਾਡੇ ਸ਼ੋਅ ਲਾ ਲਾ, ਉਹਨੇ ਤੇ ਉੱਥੇ ਚੱਲ ਜਾਣਾ। ਜਿਹੜਾ ਕਹਿੰਦਾ ਆ ਜਾ ਵੀ ਇੱਥੇ ਸ਼ੋਅ ਲਾ ਲਾ, ਉਹ ਤੇ ਉੱਥੇ ਪਹੁੰਚ ਜਾਂਦਾ। ਉਹ ਆਂਦਾ ਮੈਂ ਤੇ ਪੂਰੀ ਦੁਨੀਆ ਦਾ ਏ, ਮੈਂ ਹੂੰ ਪੰਜਾਬ। ਜਿੱਦਣ ਇਤਿਹਾਸ ਤੁਹਾਨੂੰ ਸਮਝ ਆ ਗਿਆ ਪੰਜਾਬ ਪੂਰੀ ਦੁਨੀਆ ਦਾ, ਤੇ ਪੰਜਾਬੀ ਖੁਸ਼ਕਿਸਮਤ ਹੋ ਤੁਸੀਂ ਪੰਜਾਬ ਦੇ ਜਾਏ ਹੋ। ਤੇ ਮੈਂ ਤੇ ਇਹੀ ਸੁਨੇਹਾ ਦੇਣਾ ਹੈ ਭਾਈ ਦਿਲਜੀਤ ਸਿਆਂ, ਜਿਸ ਥਾਂ ਤੇ ਬੈਠਾ ਹੈ ਨਾ, ਆ ਥੱਲੇ ਚੀਂ ਪੈ ਰੌਲਾ ਰੱਪਾ ਪਾ ਲੈਣ ਦੇ ਇਹਨਾਂ ਨੂੰ, ਲੋੜ ਹੀ ਨਹੀਂ ਕੋਈ ਜਵਾਬ ਦੇ। ਸਭ ਕਲਾਕਾਰ ਤੇਰੇ ਨਾਲ ਨੇ, ਗਾਇਕ ਤੇਰੇ ਨਾਲ ਨੇ, ਹਰ ਕੋਈ ਤੇਰੀ ਸਿਫਤ ਕਰਦਾ, ਕੁਦਰਤ ਤੇਰੇ ਨਾਲ ਆ। ਤੇ ਜੇ ਦੋ ਚਾਰ ਐਸੇ ਬੋਲਦੇ ਵੀ ਨੇ, ਮੈਨੂੰ ਨਹੀਂ ਲੱਗਦਾ ਜਵਾਬ ਦੇਣਾ ਬਣਦਾ। ਹਾਂ, ਟੀਮ ਤੈਨੂੰ ਬੜੀ ਵਧੀਆ ਮਿਲੀ ਆ, Sonali Singh ਮੇਰਾ, ਮੈਨੂੰ ਲੱਗਦਾ ਵੀ ਅਗਲੇ ਪ੍ਰੋਗਰਾਮ ਬਣਦੇ ਪਏ ਨੇ। ਜਦੋਂ ਕੋਈ ਗੱਲ ਕਰਦਾ ਤੇ ਗੱਲ ਕਰੀਦੀ ਆ ਨਾ, ਉਹ ਭਾਈ Sonali Singh ਨਾਲ ਆ, ਗੁਰਪ੍ਰਤਾਪ ਨਾਲ ਆ, ਵੀ ਟੀਮ ਬੜੀ ਤਕੜੀ ਆ ਇਹ। ਇਹੋ ਜਿਹੀ ਟੀਮ ਤੇ ਹਰ ਕੋਈ ਭਾਲਦਾ ਹੋਣਾ। ਮੈਨੂੰ ਤਾਂ ਕਈ ਵਾਰੀ ਐਂ ਲੱਗਦਾ ਵੀ ਆ ਜਿਹੜੇ ਸੋਚਦੇ ਆ ਨਾ ਵੀ ਅਸੀਂ ਸਿਆਸਤ 'ਚ ਜਾਣਾ, ਇਲੈਕਸ਼ਨਾਂ ਲੜਨੀਆਂ, ਉਹ ਵੀ ਸੋਚਦੇ ਇਹੋ ਜਿਹੀ ਟੀਮ ਚਾਹੀਦੀ ਆ, ਇੰਨੀ ਸਕਸੈਸ ਚਾਹੀਦੀ ਆ। ਤੇ ਹਰ ਛੋਟਾ ਬੱਚਾ ਜਿਹੜਾ ਉਹ ਤੇਰੇ ਤੋਂ ਮੁਤਾਸਰ ਆ Diljit Dosanjh ਤੋਂ। ਸਿਰਫ ਗਾਇਕੀ 'ਚ ਨਹੀਂ, ਹਰ ਸਟੇਜ ਤੇ ਕੋਈ ਇੱਕ ਚੰਗਾ ਮੈਸੇਜ ਹੈ ਜਿਹੜਾ Diljit Dosanjh ਦੇ ਕੇ ਜਾਂਦਾ, ਤੇ ਧਿਆਨ ਉਸ ਮੈਸੇਜ ਤੇ ਦਿਓ, ਵੰਗਾਰਨ ਦੀ ਲੋੜ ਨਹੀਂ। ਜੇ ਉਹ ਜਵਾਬ ਦੇ ਵੀ ਦਿੰਦਾ ਨਾ, ਜੇ ਕਿਸੇ ਦੇ ਦਿਲ ਨੂੰ ਠੇਸ ਪਹੁੰਚਦੀ ਆ, ਭਾਈ ਪੰਜਾਬੀਆਂ ਨੂੰ ਵੰਗਾਰੀਦਾ ਨਹੀਂ। ਇਹ ਵੀ ਪੜ੍ਹ ਲਿਓ ਇਤਿਹਾਸ ਦੇ ਵਿੱਚ, ਮੈਂ ਵੀ ਨਹੀਂ ਬਹੁਤਾ ਬੋਲਣਾ ਚਾਹੁੰਦੀ। ਤੇ ਮੈਂ ਇਸ ਉਮੀਦ ਦੇ ਨਾਲ ਕਿ ਤੁਸੀਂ ਅੱਜ ਜਦੋਂ mumbai ਦਾ ਸ਼ੋਅ ਦੇਖਣਾ ਤੇ ਤੁਹਾਨੂੰ ਸਮਝ ਆ ਜਾਣੀ ਆ Varun Dhawan ਜਿਹੜੀ ਗੱਲ ਕਰਦਾ ਨਾ, ਨਹੀਂ ਦਿਲਜੀਤ ਹੀ ਹੋਣਾ ਚਾਹੀਦਾ, ਦਿਲਜੀਤ ਹੀ ਹੋਣਾ ਚਾਹੀਦਾ, ਉਹਦਾ ਹੀ ਗਾਇਆ ਗੀਤ ਲੈਣਾ, ਤੁਹਾਨੂੰ ਸਭ ਸਮਝ ਆ ਜਾਣੀ ਆ ਵੀ ਕਿਉਂ ਸਾਰੇ ਚਾਹੁੰਦੇ ਆ ਕਿ ਦਿਲਜੀਤ ਹੀ ਗਾਵੇ ਤੇ ਦਿਲਜੀਤ ਹੀ ਪਰਫਾਰਮ ਕਰੇ, ਕਿਉਂਕਿ ਪੱਗ ਵਾਲਾ ਮੁੰਡਾ ਬਾਹਲਾ ਜੱਚਦਾ।